ਕਦੀ ਕਦੀ ਮੈਂ ਸੋਚਦਾ ਸਿੱਖ ਕੌਮ ਵੀ ਹੈਗੀ ਤੇ ਬੜੀ ਤਾਕਤਵਰ ਸੀ, ਆਪਣੇ ਚਸਕਿਆਂ ਕਰਕੇ ਹੀ ਬੁੱਝੜ ਕਿਸਮ ਦੇ ਲੀਡਰਾਂ ਨੂੰ ਆਪਣੇ ਪਿੱਠ ਉੱਤੇ ਬਿਠਾ ਬੈਠੀ ਹੈ, ਝੁੱਡੂ ਕਿਸਮ ਦੇ ਲੋਕਾਂ ਨੂੰ ਆਪਣੇ ਸਿਰ ਤੇ ਬਿਠਾ ਬੈਠੀ ਆਪਣੇ ਚਸਕਿਆਂ। ਚਸਕੇ ਨਾ ਨਾ ਹੁੰਦੇ, ਇਹ ਤਾਂ ਦਰਾ ਖੈਬਰ ਦਾ ਰਾਹ ਬੰਦ ਕਰਨ ਵਾਲੀ ਕੌਮ ਸੀ, ਨਵਾਬੀਆਂ ਨੂੰ ਠੋਕਰਾਂ ਮਾਰਨ ਵਾਲੀ ਕੌਮ ਸੀ, ਜਿਹੜੀ ਅੱਜ ਤਲਵੇ ਚੱਟ ਰਹੀ ਹੈ ਦੋ ਦੋ ਟੁਕੜਾਂ ਬਦਲੇ ਲੀਡਰਾਂ ਦੀ ਤੇ ਦੇਹਧਾਰੀ ਬਾਬਿਆਂ ਦੀ। ਗੱਲ ਕਹਾਣੀ ਹਾਥੀ ਦੀ ਨਹੀਂ ਹੈ, ਕਹਾਣੀ ਮੇਰੀ ਹੈ, ਤੁਹਾਡੀ ਹੈ। ਚਸਕੇ ਬਾਹਰ ਕੱਢ ਕੇ ਵੇਖ, ਤੂੰ ਅਫਸਰ ਦੀਆਂ ਅੱਖਾਂ 'ਚ ਅੱਖਾਂ ਪਾ ਗੱਲ ਕਰੇਗਾ। ਤਜਰਬਾ ਕਰਕੇ ਵੇਖਿਓ, ਬੰਦੇ 'ਚ ਐਬ ਨਾ ਹੋਵੇ ਤੇ ਅਫਸਰ ਦੀ ਅੱਖ 'ਚ ਅੱਖ ਪਾ ਗੱਲ ਕਰਦਾ ਹੈ। ਚਸਕੇ ਹੋਣ ਤਾਂ ਨਿਆਣਿਆਂ ਨਾਲ ਵੀ ਅੱਖਾਂ ਨਹੀਂ ਮਿਲਾਈਆਂ ਜਾਂਦੀਆਂ। ਜਵਾਕਾਂ ਤੋਂ ਅੱਖੀਂ ਕੰਨੀ ਕਤਰਾਉਂਦਾ ਬਾਪ, ਮਾਵਾਂ ਆਪਣੀਆਂ ਧੀਆਂ ਤੋਂ ਕੰਨੀ ਕਤਰਾਉਂਦੀਆਂ ਵੇਖੀਆਂ ਨੇ। ਆਗਰੇ ਦੀ ਘਟਨਾ ਸੀ ਨਾ, ਜਿੱਥੇ ਇੱਕ ਘਾਈ ਘਾਹ ਦੀ ਪੰਡ ਤੇ ਉਹਨੂੰ ਕਿਸੇ ਨੇ ਦੱਸਿਆ ਵੀ ਇੱਥੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਆ। ਘਾਹ ਦੀ ਪੰਡ ਤੇ ਟਕਾ ਲੈ ਕੇ ਪਹੁੰਚ ਗਿਆ। ਦੋ ਤੰਬੂ ਲੱਗੇ ਹੋਏ ਸੀ, ਇੱਕ ਜਹਾਂਗੀਰ ਦਾ ਤੇ ਇੱਕ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦਾ। ਹੁਣ ਇਸ ਘਟਨਾ ਤੋਂ ਕੀ ਸਿੱਖਿਆ ਮਿਲਦੀ ਹੈ? ਉਹਨੇ ਕਿਹਾ ਮੈਂ ਸੱਚੇ ਪਾਤਸ਼ਾਹ ਨੂੰ ਮਿਲਣਾ। ਜਿਹੜਾ ਪਹਿਰੇਦਾਰ ਖਲੋਤਾ ਸੀ ਉਹਨੇ ਕਿਹਾ ਸ਼ਾਇਦ ਇਹਨੇ ਜਹਾਂਗੀਰ ਬਾਦਸ਼ਾਹ ਨੂੰ ਮਿਲਣਾ। ਉਹਨੇ ਜਹਾਂਗੀਰ ਬਾਦਸ਼ਾਹ ਦੇ ਤੰਬੂ 'ਚ ਵਾੜ ਦਿੱਤਾ। ਘਾਈ ਇੱਕ ਘਾਹ ਖੋਤਣ ਵਾਲਾ, ਉਹ ਵੀ ਲੋਕਾਂ ਦੀਆਂ ਵੱਟਾਂ ਤੋਂ, ਆਪਣੀ ਜ਼ਮੀਨ ਹੈ ਨਹੀਂ ਸੀ ਉਹਦੀ, ਦੂਜਿਆਂ ਦੀਆਂ ਜ਼ਮੀਨਾਂ ਤੋਂ ਘਾਹ ਖੋਤ ਕੇ ਇੱਕ ਨਿੱਕੀ ਜਿਹੀ ਏਦਾਂ ਗਠੜੀ ਤਿਆਰ ਕਰਕੇ ਜਾ ਕੇ ਉਹਨੇ ਜਹਾਂਗੀਰ ਦੇ ਪੈਰਾਂ 'ਚ ਰੱਖ ਕੇ ਤੇ ਨਾਲ ਟਕਾ ਭੇਟਾ ਕਰਕੇ ਮੱਥਾ ਟੇਕ ਕੇ ਪਤਾ ਕੀ ਆਂਦਾ, ਸੱਚਿਆ ਪਾਤਸ਼ਾਹ ਮੇਰਾ ਜੰਮਣ ਮਰਨਾ ਕੱਟ ਦਿਓ, ਮੈਨੂੰ ਐਬਾਂ 'ਚੋਂ, ਮੈਨੂੰ ਵਿਸ਼ਿਆਂ ਵਿਕਾਰਾਂ ਦੀ ਇਸ ਤਪਸ਼ ਵਿੱਚੋਂ ਬਾਹਰ ਕੱਢ ਲਓ। ਤੇ ਜਹਾਂਗੀਰ ਸਮਝ ਗਿਆ ਇਹ ਗਲਤ ਥਾਂ ਤੇ ਆ ਗਿਆ, ਹੈਗਾ ਸਿੱਖ ਵਾ, ਜਾਣਾ ਸੀ ਇਹਨੇ ਗੁਰੂ ਹਰਗੋਬਿੰਦ ਪਾਤਸ਼ਾਹ ਕੋਲੋਂ ਤੇ ਭੁਲੇਖੇ ਨਾਲ ਮੇਰੇ, ਉੱਚੀ ਬੋਲਿਓ ਜੀ। ਜਹਾਂਗੀਰ ਨੂੰ ਸਮਝ ਆ ਗਈ ਜਾਣਾ ਇਹਨੇ ਉੱਥੇ ਸੀ। ਆ ਆ ਜਿਹੜੇ ਅੱਜ ਮੱਠੀਆਂ ਕਬਰਾਂ ਤੇ ਦੇਹ ਧਾਰੀਆਂ ਦੇ ਪੈਰਾਂ ਜਾ ਕੇ ਮੱਥੇ ਟੇਕੀ ਜਾਂਦੇ, ਬਾਬਾ ਜੀ ਮੈਨੂੰ ਆਹ ਚੀਜ਼ਾਂ ਤੰਗ ਕਰਦੀਆਂ। ਬਾਬੇ ਨੂੰ ਪੁੱਛ ਕੇ ਵੇਖ ਲਓ, ਹੋ ਸਕਦਾ ਤੁਹਾਡੇ ਤੋਂ ਵੱਧ ਤੰਗ ਕਰਦੀਆਂ ਹੋਣ ਉਹਨੂੰ। ਸਮਝ ਆਈ ਪਿਆਰਿਓ? ਹੋ ਸਕਦਾ ਤੁਹਾਡੇ ਤੋਂ ਵੱਧ ਉਹਨੂੰ ਤੰਗ ਕਰਦੀਆਂ ਹੋਣ। ਤੁਹਾਡਾ ਤੇ ਤੁਹਾਡੇ ਤੇ ਦੋ ਬੱਚਿਆਂ ਦੀ ਨਹੀਂ ਬਣਦੀ, ਉਹਦੇ ਤੇ ਘਰ ਚੇਲੇ ਡੇਰਿਆਂ 'ਚ ਛਿੱਤਰੋ ਛਿੱਤਰੀ ਹੋਏ ਪਏ ਨੇ। ਤੇ ਪੰਜਾਬ ਦਾ ਕਿਹੜਾ ਐਸਾ ਡੇਰਾ ਹੈ ਜਿਹਦਾ ਕੇਸ ਅਦਾਲਤ ਵਿੱਚ ਉਹਨਾਂ ਦੀਆਂ ਆਪਣੀਆਂ ਲੜਾਈਆਂ ਕਰਕੇ ਨਹੀਂ ਗਿਆ? ਚਲੋ ਗ੍ਰਸਤੀਆਂ ਦੇ ਕੇਸ ਅਦਾਲਤਾਂ ਜਾਣ ਤੇ ਫੱਬਦੇ ਆ ਜੀ, ਪਿਓ ਪੁੱਤ ਦੀ ਨਹੀਂ ਬਣੀ, ਭਰਾ ਭਰਾ ਦੀ ਨਹੀਂ ਬਣੀ। ਬਾਬੇ ਤੁਹਾਡੇ ਕੇਸ ਕਿਉਂ ਗਏ? ਇਹਦਾ ਮਤਲਬ ਲੜਾਈ ਹੈ ਕੋਈ ਨਾ ਕੋਈ। ਤੇ ਸਾਡੇ ਜਾ ਕੇ ਕਹਿਣਗੇ ਬਾਬਾ ਜੀ ਆ ਸਾਡੇ ਨਾ ਪੁੱਤਾਂ ਦੀ ਨਹੀਂ ਬਣਦੀ, ਤੇ ਲਾਗੇ ਬਾਬਾ ਹੱਸ ਰਿਹਾ ਹੁੰਦਾ, ਕਹਿੰਦਾ ਮੇਰੇ ਸੇਵਕਾਂ ਦੀ ਕਿਹੜੀ ਬਣਦੀ? ਗੱਦੀ ਮੈਂ ਇੱਕ ਨੂੰ ਦੇਣੀ ਆ, ਤਿੰਨਾਂ ਚੌਂ ਨੇ ਸਿਰ ਤੇ ਆਪੇ ਪੱਗ ਬੰਨ੍ਹ ਲੈਣੀ ਆ। ਹੋਇਆ ਨਹੀਂ ਸਾਡੀ ਕੌਮ ਨਾਲ ਅੱਜ ਤੱਕ? ਇੱਕ ਬਾਬਾ ਇੱਕ ਨੂੰ ਗੱਦੀ ਦੇ ਕੇ ਜਾਂਦਾ ਤੇ ਬਾਕੀ ਪੰਜ ਸੱਤ ਮੜਾਸੇ।
ਜਿਵੇਂ ਗੁਲਾਬ ਦੀ ਕਲਮ ਨਹੀਂ ਹੁੰਦੀ, ਪੁੱਟ ਕੇ ਇੱਦਾਂ ਲਾਈਏ ਨਾ, ਉੱਤੇ ਗੋਹਾ ਲਾ ਦਈਦਾ, ਤੋ ਭੂਆ ਕੋ ਜਾਈਏ, ਮਾਸੀ ਕੋ ਜਾਈਏ, ਉਹਨਾਂ ਦੇ ਘਰ ਗੁਲਾਬ ਖਿੜਿਆ ਹੋਵੇ ਨਾ, ਕਹੀਏ ਮਾਸੀ ਅਸੀਂ ਵੀ ਗੁਲਾਬ ਦੀ ਟਾਹਣੀ ਲਾਉਣੀ, ਕਹਿੰਦੀ ਪੁੱਤ ਤੂੰ ਪੁੱਟ ਕੇ ਲੈ ਜਾ। ਇਹ ਗੁਲਾਬ ਦੀ ਟਾਹਣੀ ਜਿੱਥੇ ਜਾ ਕੇ ਲਾਈ ਜਾਓਗੇ ਲਗਰਾਂ ਫੁੱਟੀ ਜਾਣੀਆਂ। ਇੱਕੇ ਗੁਲਾਬ ਦੇ ਬੂਟੇ ਚੋਂ ਕਿੰਨੀਆਂ ਅੱਗੇ ਲਗਰਾਂ ਫੁੱਟ ਗਈਆਂ, ਇੱਕ ਬਾਬੇ ਤੋਂ ਕਿੰਨੀਆਂ ਗੱਦੀਆਂ ਚੱਲ ਗਈਆਂ ਅੱਗੇ। ਬਾਬੇ ਨੇ ਇਸੇ ਪਖੰਡ ਨੂੰ ਠੱਲ ਪਾਉਣੀ ਤੇ ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ ਸੀ। ਉਹ ਸਿੱਖੋ, ਤੁਹਾਡਾ ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ। ਜਾ ਕੇ ਘਾਹ ਦੀ ਪੰਡ ਤੇ ਟਕਾ ਰੱਖਿਆ, ਕਹਿੰਦਾ ਸੱਚਿਆ ਪਾਤਸ਼ਾਹ ਮੇਰਾ ਜੰਮਣ ਮਰਨਾ ਕੱਟ ਦਿਓ, ਮੈਨੂੰ ਤਪਸ਼ ਤੋਂ ਬਚਾਓ। ਜਹਾਂਗੀਰ ਹੁਣ ਇਮਤਿਹਾਨ ਲੈ ਰਿਹਾ ਉਹਦਾ। ਕਹਿੰਦਾ ਗੁਰੂ ਕਿਆ ਸਿੱਖਾ, ਜੇ ਮੈਂ ਤੇਰਾ ਸੱਚਾ ਪਾਤਸ਼ਾਹ ਨਾ ਹੋਵਾਂ ਤੇ, ਕਹਿੰਦਾ ਜੀ ਫਿਰ ਮੈਂ ਘਾਹ ਦੀ ਪੰਡ ਤੇ ਟਕਾ ਚੱਕ ਲਵਾਂਗਾ। ਮੈਂ ਸੱਚੇ ਪਾਤਸ਼ਾਹ ਦੇ ਚਰਨਾਂ ਜਾ ਕੇ ਘਾਹ ਦੀ ਪੰਡ ਤੇ ਟਕਾ ਭੇਟ, ਕਿਉਂਕਿ ਇਹ ਘਾਹ ਸੱਚੇ ਪਾਤਸ਼ਾਹ ਦੇ ਘੋੜੇ ਵਾਸਤੇ, ਟਕਾ ਉਹਨਾਂ ਦੇ ਪ੍ਰਚਾਰ ਫੰਡ ਵਾਸਤੇ ਜੋ ਕੌਮੀ ਕਾਰਜ ਕਰ ਰਹੇ ਨੇ। ਜਹਾਂਗੀਰ ਅੱਗੇ ਆਉਂਦਾ, ਤੈਨੂੰ ਪਤਾ ਮੈਂ ਕੌਣ ਆ? ਕਹਿੰਦਾ ਨਹੀਂ ਜੀ ਮੈਨੂੰ ਨਹੀਂ ਪਤਾ। ਕਹਿੰਦਾ ਮੈਂ ਦੇਸ਼ ਦਾ ਬਾਦਸ਼ਾਹ ਹਾਂ, ਜਿਹੜੀ ਧਰਤੀ ਤੇ ਤੂੰ ਖਲੋਤਾ ਨਾ, ਮੈਂ ਇਸ ਧਰਤੀ ਦਾ ਮਾਲਕ ਹਾਂ, ਇਸ ਧਰਤੀ ਤੇ ਜਿੱਥੇ ਤੂੰ ਖਲੋਤਾ ਵਾਂ। ਸਿੱਖ ਅੱਗੇ ਆਉਂਦਾ, ਮੁਸਕਰਾ ਆਂਦਾ ਹੋ ਗਏ ਜੀ। ਮਤਲਬ ਉਹਨੇ ਸੋਚਿਆ ਇਹ ਪ੍ਰਭਾਵਿਤ ਹੋਊਗਾ। ਕਹਿੰਦਾ ਹੋ ਗਏ ਜੀ, ਮੈਂ ਮੁਨਕਰ ਥੋੜ੍ਹਾ ਵਾਂ, ਪਰ ਕਿੰਨੀ ਕੁ ਦੇਰ ਹੋ ਗਈ ਜੀ? ਨਾਲੇ ਵੀ ਗੱਲ ਕਹਿ ਦਿੱਤੀ ਵੀ ਜਦੋਂ ਨਵਾਂ ਬਾਦਸ਼ਾਹ ਆ ਗਿਆ ਉੱਥੇ ਤੇਰਾ ਰਾਜ ਖਤਮ ਹੋ ਜਾਣਾ, ਮੁੜ ਕੇ ਦੂਜੇ ਦਾ ਰਾਜ ਸ਼ੁਰੂ ਹੋ ਜਾਣਾ, ਧਰਤੀ ਤੇ ਉਹ ਰਹਿਣੀ ਹੈ, ਪਰ ਜਿਹੜਾ ਮੇਰਾ ਸੱਚਾ ਪਾਤਸ਼ਾਹ ਉਹਦਾ ਰਾਜ ਜੁਗੋ ਜੁਗ ਅਟਲ ਰਹਿਣਾ ਹੈ। ਕਹਿੰਦਾ ਤੈਨੂੰ ਪਤਾ ਕਿਸੇ ਦੇ ਅੱਗੇ ਰੱਖ ਕੇ ਚੀਜ਼ ਚੁੱਕਣੀ ਉਹਦੀ ਬੇਇੱਜ਼ਤੀ ਹੈ, ਇਨਸਲਟ ਹੁੰਦੀ ਹੈ। ਕਹਿੰਦਾ ਮੈਨੂੰ ਨਹੀਂ ਇਸ ਗੱਲ ਦਾ ਪਤਾ, ਮੈਂ ਤੇ ਆਪਣੇ ਗੁਰੂ ਵਾਸਤੇ ਲੈ ਕੇ ਜਾਣਾ ਜੀ। ਕਹਿੰਦਾ ਫਿਰ ਇੱਕ ਕੰਮ ਕਰ, ਇਹ ਘਾਹ ਕਿੱਥੋਂ ਲੈ ਕੇ ਆਇਆ? ਕਹਿੰਦਾ ਫਲਾਣੇ ਦੇ ਖੇਤ ਵਿੱਚੋਂ। ਕਹਿੰਦਾ ਆਪਣਾ ਖੇਤ ਹੈਗਾ ਕੋਈ? ਕਹਿੰਦਾ ਨਹੀਂ ਹੈਗਾ। ਕਹਿੰਦਾ ਤੇਰਾ ਆਪਣਾ ਖੇਤ ਵੀ ਹੈ ਨਹੀਂ, ਦੱਸ ਕਿੰਨੀ ਜ਼ਮੀਨ ਚਾਹੀਦੀ ਤੈਨੂੰ, ਕਿੰਨੀ ਜ਼ਗੀਰ ਚਾਹੀਦੀ, ਤੇਰੇ ਨਾਂ ਕਰਾ ਦਿੰਦਾ, ਪਰ ਘਾਹ ਦੀ ਪੰਡ ਤੇ ਟਕਾ ਨਾ ਲੈ ਕੇ ਜਾ, ਇੱਥੇ ਰਹਿਣ ਦੇ ਪਿਆ। ਦੋ ਮਿੰਟ ਆਪਣੇ ਆਪ ਨੂੰ ਉੱਥੇ ਰੱਖ ਕੇ ਵੇਖਿਓ, ਇੱਦਾਂ ਸਾਨੂੰ ਕੋਈ ਕਵੇ, ਗੱਲ ਘਾਹ ਦੀ ਨਹੀਂ ਹੋ ਰਹੀ, ਗੱਲ ਟਕੇ ਦੀ ਨਹੀਂ ਹੋ ਰਹੀ, ਗੱਲ ਸਿੱਖੀ ਦੇ ਸਿਦਕ ਦੀ ਹੋ ਰਹੀ ਹੈ। ਸਾਨੂੰ ਕੋਈ ਕਵੇ ਵੀ ਜਿਹੜਾ ਭਰੋਸਾ ਤੂੰ ਗੁਰੂ ਕੋਲ ਲੈ ਕੇ ਜਾਣਾ ਸੀ ਮੇਰੇ ਕੋਲ ਰਹਿਣ ਦੇ, ਦੱਸ ਤੈਨੂੰ ਕੀ ਚਾਹੀਦਾ। ਅਸੀਂ ਤੇ ਕੱਚੇ ਪਿੱਲੇ ਲੋਕ ਇੱਕ ਮਿੰਟ ਲਾਵਾਂਗੇ ਗੁਰੂ ਨੂੰ ਪਿੱਠ ਦੇਣ ਲੱਗੇ, ਇੱਕ ਮਿੰਟ ਲਾਵਾਂਗੇ। ਕਹਿੰਦਾ ਦੱਸ ਕੀ ਚਾਹੀਦਾ ਤੈਨੂੰ, ਕਿੰਨਿਆਂ ਪਿੰਡਾਂ ਦੀ ਜਗੀਰ ਤੇਰੇ ਨਾਂ ਕਰਾ ਦਿਆਂ, ਆਹ ਲੋਕਾਂ ਦੀਆਂ ਵੱਟਾਂ ਤੋਂ ਘਾਹ ਵੱਢਦਾ ਫਿਰਦਾ, ਲੋਕ ਤੇਰੇ ਖੇਤਾਂ 'ਚ ਕੰਮ ਕਰਨ ਆਇਆ ਕਰਨਗੇ, ਦੱਸ ਕੀ ਚਾਹੀਦਾ ਤੈਨੂੰ। ਕਹਿੰਦਾ ਨਹੀਂ ਮੈਨੂੰ ਕੁਝ ਨਹੀਂ ਚਾਹੀਦਾ ਜੀ, ਮੈਨੂੰ ਕੁਝ ਨਹੀਂ ਚਾਹੀਦਾ, ਨਾ ਮੈਂ ਕੋਈ ਜ਼ਮੀਨ ਲੈਣੀ ਹੈ, ਨਾ ਮੈਨੂੰ ਕੋਈ ਚੀਜ਼ ਚਾਹੀਦੀ, ਬਸ ਮੇਰਾ ਇਹ ਸਿਦਕ ਭਰੋਸਾ, ਇਹ ਘਾਹ ਦੀ ਪੰਡ ਟਕਾ ਮੇਰੇ ਗੁਰੂ ਵਾਸਤੇ ਹੈ।
ਸੌਦਾ ਵਧਾਈ ਗਿਆ, ਉਹ ਕੀਮਤ ਵਧਾਈ ਗਿਆ, ਹੋਰ ਦੱਸ ਕੀ ਚਾਹੀਦਾ? ਹੱਸ ਕੇ ਅੱਗੇ ਸਿੱਖ ਪਤਾ ਕੀ ਆਂਦਾ? ਆਂਦਾ ਬਾਦਸ਼ਾਹ, ਜਿਹੜੇ ਤਖਤ ਤੇ ਤੁਸੀਂ ਬੈਠੇ ਹੋ ਨਾ, ਜੇ ਤੁਸੀਂ ਮੈਨੂੰ ਇਸ ਤਖਤ ਦਾ ਲਾਲਚ ਵੀ ਦਿਓ ਨਾ, ਇਹ ਘਾਹ ਦੀ ਪੰਡ ਤੇ ਟਕਾ, ਤਾਂ ਵੀ ਮੈਂ ਗੁਰੂ ਦੇ ਚਰਨਾਂ 'ਚ ਜਾ ਕੇ ਭੇਟ ਕਰਾਂਗਾ। ਇਹ ਤੋਂ ਵੱਡੀ ਗੱਲ ਹੈ ਕੋਈ? ਤੇ ਜਿਹੜੇ ਅੱਜ ਟਿਕਟਾਂ ਮੰਗਦੇ ਫਿਰਦੇ ਜੀ ਪੋਲੀਟੀਕਲ ਲੋਕਾਂ ਦੇ ਪਿੱਛੇ ਜਾ ਕੇ, ਨਾਲ ਆਖਦੇ ਆ ਜੀ ਅਸੀਂ ਤੇ ਬੜੇ ਕੌਮੀ ਕਾਰਜ, ਅਸੀਂ ਤੇ ਬੜੇ ਪੰਥਕ ਹਾਂ ਜੀ ਅਸੀਂ। ਜਿਹੜੇ ਅੱਜ ਲੀਡਰਾਂ ਨੇ ਆਪਣੀ ਲੱਤ ਥੱਲੇ ਉਹਨਾਂ ਲੋਕਾਂ ਨੂੰ ਕੱਢ ਦਿੱਤਾ, ਤੇ ਕਿੱਥੇ ਨਵਾਬੀਆਂ ਮਿਲਦੀਆਂ ਸੀ ਗੁਰੂ ਕੇ ਪਿਆਰੇ ਸਿੱਖਾਂ ਨੂੰ? ਕਹਿੰਦੇ ਨਾ, ਜਿਹੜੀ ਨਵਾਬੀ ਤੁਸੀਂ ਅੱਜ ਦਿਓਗੇ ਕੱਲ੍ਹ ਨੂੰ ਲੈ ਵੀ ਲੈਣੀ ਹੈ। ਜਿਹੜੀ ਨਵਾਬੀ ਗੁਰੂ ਕੋਲੋਂ ਮਿਲਣੀ ਹੈ, ਉਹ ਨਵਾਬੀ ਤੁਸੀਂ ਕਦੀ ਖੋਹ ਨਹੀਂ ਸਕਦੇ ਸਨ। ਕਾਂਸ਼ੀ ਦੇ ਗੜ੍ਹ 'ਚ ਪੈਦਾ ਹੋਏ ਮਹਾਂਪੁਰਸ਼, ਕ੍ਰਾਂਤੀਕਾਰੀ ਮਹਾਂਪੁਰਸ਼ ਭਗਤ ਰਵਿਦਾਸ ਮਹਾਰਾਜ। ਉਹ ਪਿਆਰਿਓ, ਝੂਠੇ ਮਹਾਂਪੁਰਖਾਂ ਦੇ ਪੈਰੀ ਨਾ ਲੱਗਿਆ ਕਰੋ। ਸਾਡੇ ਅਸਲੀ ਮਹਾਂਪੁਰਖ ਗੁਰੂ ਗ੍ਰੰਥ ਸਾਹਿਬ 'ਚ ਬੈਠੇ ਆ। ਪੈਂਤੀ ਮਹਾਂਪੁਰਖ ਇਕੱਠੇ ਹੋ ਕੇ ਬੈਠੇ ਆ। ਚਮੜਾ ਸਾਰੀ ਦਿਹਾੜੀ ਪਾਣੀ 'ਚ ਭਿੱਜਾ ਰਹਿੰਦਾ ਸੀ, ਮਰੇ ਹੋਏ ਪਸ਼ੂਆਂ ਦੀ ਖੱਲ ਉਤਾਰਦੇ ਸੀ। ਕੌਣ ਰੀਸ ਕਰੂਗਾ ਐਸੇ ਮਹਾਂਪੁਰਖਾਂ ਦੀ ਜਿਨ੍ਹਾਂ ਨੇ ਕਾਂਸ਼ੀ ਦੇ ਗੜ੍ਹ ਵਿੱਚ ਬਹਿ ਕੇ ਬਿਪਰਵਾਦ ਨੂੰ ਚੈਲੰਜ ਕੀਤਾ? ਕੋਈ ਕਰ ਸਕਦਾ ਮੁਕਾਬਲਾ? ਭਗਤ ਰਵਿਦਾਸ ਮਹਾਰਾਜ ਕਹਿੰਦੇ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋ ਨਹੀਂ ਤੇ ਠਾਉ। ਚਾਰ ਕਵੀ ਆਏ ਬਾਣੀ ਲੈ ਕੇ, ਆਪਣੀਆਂ ਰਚਨਾਵਾਂ ਲੈ ਕੇ ਗੁਰੂ ਅਰਜਨ ਸਾਹਿਬ ਕੋਲੋਂ, ਮਹਾਰਾਜ ਨੇ ਦਰਜ ਨਹੀਂ ਕੀਤੀਆਂ। ਤੇ ਜਿਨ੍ਹਾਂ ਦੀਆਂ ਸਿੱਖਿਆਵਾਂ 'ਚ, ਜਿਨ੍ਹਾਂ ਦੀ ਬਾਣੀ 'ਚ ਕੁਝ ਅਸਰ ਸੀ ਨਾ, ਉਹਨਾਂ ਦੀ ਬਾਣੀ ਨੂੰ ਗੁਰੂ ਸਾਹਿਬ ਖੁਦ ਲੈ ਕੇ ਆਏ। ਫਰਕ ਵੇਖੋ, ਜਿਨ੍ਹਾਂ ਦੀਆਂ ਕਵਿਤਾਵਾਂ 'ਚ ਕੋਈ ਤੰਤ ਨਹੀਂ, ਉਹ ਆਪ ਲੈ ਕੇ ਆਏ। ਜਿਨ੍ਹਾਂ ਦੀ ਕਲਮ ਵਿੱਚ ਤਾਕਤ ਸੀ, ਜਿਨ੍ਹਾਂ ਨੇ ਸਮੇਂ ਦੇ ਹਾਕਮਾਂ ਨੂੰ ਨੰਗੇ ਕੀਤਾ ਤੇ ਸੱਚ ਦੀ ਬਾਣੀ ਉਚਾਰਨ ਕੀਤੀ, ਪਾਤਸ਼ਾਹ ਉਹਨਾਂ ਦੇ ਸਥਾਨਾਂ ਤੇ ਜਾ ਕੇ ਆਪ ਬਾਣੀ ਇਕੱਠੀ ਕਰਕੇ ਲੈ ਕੇ ਆਏ ਕਿ ਤੁਹਾਡੀ ਬਾਣੀ ਜੁਗੋ ਜੁਗ ਅਟਲ ਹੈ। ਮੈਂ ਕਦੀ ਕਦੀ ਸੋਚਦਾ, ਭਗਤ ਰਵਿਦਾਸ ਵਰਗੇ ਮਹਾਰਾਜ ਮਹਾਂਪੁਰਖ ਕਾਂਸ਼ੀ 'ਚ ਬੈਠੇ ਆ, ਉਹਨਾਂ ਦੀ ਬਾਣੀ ਉਸ ਵਕਤ ਜਦੋਂ ਉਚਾਰਨ ਕੀਤੀ ਜਦੋਂ ਗੁਰੂ ਸਾਹਿਬ ਦੇ ਕੋਲ ਨਹੀਂ ਆਈ। ਜੇ ਕਿਹਾ ਜਾਂਦਾ ਬ੍ਰਾਹਮਣ ਨੂੰ ਵੀ ਤੇਰੇ ਵੇਦਾਂ ਦੇ ਬਰਾਬਰ ਦੇ ਬਾਣੀ ਪ੍ਰਕਾਸ਼ ਕਰਦੀ ਹੈ, ਤੇ ਬ੍ਰਾਹਮਣ ਨੇ ਕਦੀ ਇਜਾਜ਼ਤ ਨਹੀਂ ਸੀ ਦੇਣੀ। ਉਹਨੇ ਕਹਿਣਾ ਤੂੰ ਚਮੜੇ ਦਾ ਕੰਮ ਕਰਨ ਵਾਲਾ, ਦਲਿਤ, ਸ਼ੂਦਰ, ਇਦਾਂ ਦੇ ਸ਼ਬਦ ਵਰਤਣੇ ਸੀ ਉਹਨੇ। ਪਰ ਅੱਜ ਵੇਖੋ ਸਮਾਂ, ਜਿਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਉਹਨਾਂ ਮਹਾਂਪੁਰਖਾਂ ਦੀ ਬਾਣੀ ਦਰਜ ਹੈ, ਅੱਜ ਕੋਈ ਸਿੱਖ ਨੂੰ ਕਿਹਾ ਜਾਵੇ ਜੀ ਵੇਦਾਂ ਦਾ ਪ੍ਰਕਾਸ਼ ਦੇ ਬਰਾਬਰ ਕਰ ਦਈਏ, ਅੱਜ ਦਾ ਵੇਦਾਂ ਦਾ ਪ੍ਰਕਾਸ਼, ਉਹਨਾਂ ਅਨਮਤੀ ਗ੍ਰੰਥਾਂ ਦਾ ਪ੍ਰਕਾਸ਼ ਵੀ ਜੁਗੋ ਜੁਗ ਅਟਲ ਬਾਣੀ ਦੇ ਬਰਾਬਰ ਨਹੀਂ ਹੋ ਸਕਦਾ। ਇਹਦੇ ਉੱਚੇ ਸਥਾਨ ਤੇ ਪਹੁੰਚ ਗਈ ਮਹਾਨ ਸਤਿਗੁਰ ਦੀ ਬਾਣੀ।